ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਸੁੰਨੀ ਜਿਹੀ ਗਲੀ ਦੇਖ ਰਹੇ ਹੋ ਤੇ ਗਲੀ ਦੇ ਵਿੱਚ ਕਾਰਾਂ ਖੜੀਆਂ ਨੇ। ਤਾਂ ਦੇਖਦੇ ਦੇਖਦੇ ਇਸ ਗਲੀ ਦੇ ਵਿੱਚ ਕੁਝ ਅਜਿਹਾ ਹੋ ਜਾਂਦਾ ਹੈ ਕਿ ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਹੋ ਜਾਣਾ ਸੀ। ਤੇ ਜਦੋਂ ਕੈਮਰੇ ਦੀਆਂ ਤਸਵੀਰਾਂ ਘਰ ਦੇ ਮਾਲਕ ਨੇ ਦੇਖੀਆਂ ਤਾਂ ਉਸ ਤੋਂ ਬਾਅਦ ਉਹ ਫਟਾਫਟ ਥਾਣੇ ਦੇ ਵਿੱਚ ਪਹੁੰਚਿਆ ਤੇ ਉਸਨੇ ਇਹ ਸਾਰੀ ਸੀਸੀਟੀਵੀ ਫੁਟੇਜ ਉੱਥੇ ਪੁਲਿਸ ਅਧਿਕਾਰੀ ਨੂੰ ਦਿਖਾਈ ਤੇ ਕਾਰਵਾਈ ਦੀ ਮੰਗ ਕੀਤੀ ਹੈ ਕਿ ਉਹਨਾਂ ਦੀ ਗਲੀ ਦੇ ਵਿੱਚ ਅਜਿਹਾ ਕੰਮ ਕਾਰ ਸਵਾਰ ਵਾਲੇ ਵਿਅਕਤੀ ਵੱਲੋਂ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਨਜ਼ਰ ਸੀਸੀਟੀਵੀ ਫੁਟੇਜ ਦੇ ਉੱਤੇ ਮਾਰ ਲੈਂਦੇ ਹਾਂ। ਮਾਮਲਾ ਲੁਧਿਆਣਾ ਦੇ ਚੌਂਕੀ ਬੱਸ ਸਟੈਂਡ ਅਧੀਨ ਪੈਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਗਲੀ ਦੇ ਵਿੱਚ ਖੜੀ ਇੱਕ ਕਾਰ ਨੂੰ ਪਿੱਛੋਂ ਦੂਸਰੀ ਕਾਰ ਨੇ ਬੁਰੀ ਤਰੀਕੇ ਨਾਲ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਦਾ ਮਾਲਕ ਥਾਣੇ ਦੇ ਵਿੱਚ ਕਾਰਵਾਈ ਕਰਵਾਉਣ ਦੀ ਮੰਗ ਨੂੰ ਲੈ ਕੇ ਪਹੁੰਚਿਆ, ਜਿਸ ਤੋਂ ਬਾਅਦ ਉਸਨੇ ਇਲਜ਼ਾਮ ਲਗਾਏ ਨੇ ਕਿ ਉਸ ਦੇ ਉੱਤੇ ਸਮਝੌਤਾ ਕਰਨ ਦੇ ਦਬਾਅ ਪਾਏ ਜਾ ਰਹੇ ਨੇ, ਜਿਹਦੇ ਚੱਲਦੇ ਹੱਥ ਦੇ ਵਿੱਚ ਬੈਨਰ ਫੜ ਕੇ ਉਸ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਵੀ ਕੀਤਾ ਗਿਆ। ਆਓ ਸੁਣਦੇ ਹਾਂ ਕਾਰ ਮਾਲਕ ਦਾ ਕੀ ਕਹਿਣਾ।
ਰਾਤ ਨੂੰ ਅਸੀਂ ਆਪਣੇ ਵਿਹੜੇ ਦੇ ਵਿੱਚ ਬੈਠੇ ਸੀਗੇ ਤੇ ਬਾਹਰੋਂ ਇਸ ਤਰ੍ਹਾਂ ਆਵਾਜ਼ ਆਈ ਜਿੱਦਾਂ ਕੋਈ ਬੰਬ ਫਟਦਾ। ਅਸੀਂ ਬਾਹਰ ਆਏ, ਬਾਹਰ ਆ ਕੇ ਜਿੱਦਾਂ ਹੀ ਅਸੀਂ ਉੱਥੇ ਦੇਖਿਆ ਤੇ ਗੱਡੀ ਦੇ ਧੱਜੀਆਂ ਉੱਡੀਆਂ ਸੀ। ਉਸ ਤੋਂ ਬਾਅਦ ਸੀਸੀਟੀਵੀ ਕੈਮਰੇ 'ਚ ਵੀ ਅਸੀਂ ਉਹਦੀ ਫੁਟੇਜ ਲਿੱਤੀਆਂ ਹੈਗੀਆਂ ਤੇ ਉਸ ਤੋਂ ਬਾਅਦ ਮਹੱਲੇ ਵਾਲੇ ਬੰਦਿਆਂ ਨੇ ਜਾ ਕੇ ਅੱਗੇ ਮੇਰੇ ਨਾਲ ਗਏ ਆ, ਉੱਥੇ ਜਾ ਕੇ ਉਹ ਬੰਦਿਆਂ ਨੂੰ ਫੜਿਆ। ਉਹਨਾਂ ਦੀ ਵੀ ਗੱਡੀ ਉਹਨਾਂ ਦੀ ਡੈਮੇਜ ਹੋ ਗਈ, ਅੱਗੇ ਜਾ ਕੇ ਰੁਕੀ ਹੈ। ਉਹਨਾਂ ਨੂੰ ਜਾ ਕੇ ਕਿਹਾ ਕਿ ਆ ਭਾਈ ਤੁਹਾਡੀ ਆ ਤੁਸੀਂ ਗੱਡੀ ਦਾ ਕੀ ਹਾਲ ਕੀਤਾ ਹੈਗਾ, ਤੁਸੀਂ ਉਹ ਦੇਖੋ। ਉਹ ਇੰਨੇ ਕੁ ਨਸ਼ੇ ਦੇ ਵਿੱਚ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਗੱਡੀ ਠੋਕ ਕੇ ਆਏ ਹਾਂ। ਫਿਰ ਉਸ ਤੋਂ ਬਾਅਦ ਉਹਨੇ ਮੇਰੇ ਕੋਲੋਂ ਮੋਬਾਈਲ ਖੋਹ ਲਿਆ। ਉਸ ਮੋਬਾਈਲ ਖੋਹਣ ਦੀ ਵੀ ਵੀਡੀਓ ਮੇਰੇ ਕੋਲ ਹੈਗੀ ਆ। ਮੇਰੇ ਮੋਬਾਈਲ ਦੇ ਵਿੱਚ 5000 ਰੁਪਈਆ ਪਿਆ ਸੀ, ਉਹ ਵੀ ਉਹਨਾਂ ਨੇ ਖਿੱਚ ਲਿਆ ਗਿਆ। ਉਸ ਤੋਂ ਬਾਅਦ ਜ਼ਬਰਦਸਤੀ ਫਿਰ ਮੈਂ ਮੋਬਾਈਲ ਲਿੱਤਾ। ਰਾਤ ਨੂੰ ਪੀਸੀਆਰ ਨੂੰ ਵੀ ਫੋਨ ਮਾਰਿਆ ਸੀ। ਪੀਸੀਆਰ ਤੇ ਇੰਚਾਰਜ ਸਾਹਿਬ ਆਏ, ਉਹ ਆ ਕੇ ਫਿਰ ਇਹਨਾਂ ਨੂੰ ਇੱਥੋਂ ਫੜਿਆ। ਫੜ ਕੇ ਇਹਨਾਂ ਨੂੰ ਅਸੀਂ ਰਾਤੀ ਲੈ ਕੇ ਆਏ ਆ। ਲਿਆ ਕੇ ਇਹਨਾਂ ਰਾਤੀ ਇਹਨਾਂ ਸਿਵਲ ਹਸਪਤਾਲ 'ਚ ਮੁਲਾਜ਼ਾ ਕਰਾਇਆ। ਉਹਦੇ ਰਿਪੋਰਟ 'ਚ ਵੀ ਲਿਖਿਆ ਹੋਇਆ ਇਹਨਾਂ ਨੇ ਪੂਰੀ ਦਾਰੂ ਪੀਤੀ ਹੋਈ ਸੀ। ਇਹ ਤਾਂ ਹੁਣ ਪਤਾ ਲੱਗਿਆ ਦਾਰੂ ਪੀਤੀ ਸੀ।
ਇਹ ਬੰਦੇ ਮਹੱਲੇ ਦੇ ਹੀ ਹੈ?
ਨਹੀਂ ਜੀ, ਬਾਹਰ ਦੇ ਜੀ। ਹੁਣ ਪਤਾ ਨਹੀਂ ਦਾਰੂ ਪੀਤੀ ਸੀ ਜਾਂ ਕੀ ਪੀਤਾ ਸੀ, ਉਹਦੇ ਵਿੱਚ ਪਤਾ ਲੱਗੇਗਾ। ਹੋਰ ਵੀ ਕੋਈ ਨਸ਼ਾ ਕਿਤੇ ਜਿਹੜਾ ਉਹਨਾਂ ਕੋਈ ਸੁਰਤ ਹੀ ਨਹੀਂ ਆ ਰਹੀ ਸੀ।
ਕਿੰਨਾ ਨੁਕਸਾਨ ਗੱਡੀ ਦਾ ਹੋਇਆ ਤੁਹਾਡੇ? ਕਿੰਨੇ ਪੈਸੇ?
ਤਕਰੀਬਨ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿਹੜੀ ਗੱਡੀ ਸੀ?
ਅਮੇਜ ਗੱਡੀ ਸੀਗੀ ਜੀ।
ਤੇ ਹੁਣ ਕੀ ਮੰਗ ਕੀਤੀ ਹੈ ਤੁਸੀਂ ਤੇ ਪੁਲਿਸ ਕਾਰਵਾਈ ਕਿਉਂ ਨਹੀਂ?
ਉਸ ਅਸੀਂ ਮੈਂ ਉਹਦੀ ਰਿਪੋਰਟ ਲਿਖਾਈ ਆ, ਉਹਦੀ ਮੇਰੇ ਨੂੰ FIR ਨਹੀਂ ਕਰਦੇ ਪਏ ਉਹਦੇ ਤੇ।
ਕਦੋਂ ਦੀ ਘਟਨਾ, ਕਦੋਂ ਦੀ ਹੈ?
ਇਹ ਰਾਤ ਦੀ ਘਟਨਾ ਜੀ, ਰਾਤੀ 1:45 ਵਜੇ ਦੀ।
ਪੁਲਿਸ ਸਮਝੌਤਾ ਕਰਨ ਲਈ ਦਬਾਅ ਪਾ ਰਹੀ ਹੈ।
ਸੀਸੀਟੀਵੀ ਵਗੈਰਾ ਹੈ?
ਪੂਰਾ ਦਬਾਅ ਪਾ ਰਹੀ। ਮੈਂ ਕਹਿ ਰਿਹਾ ਕਿ ਮੈਨੂੰ FIR ਦਿਓ, ਮੇਰੀ FIR ਨਹੀਂ ਕਰਦੇ ਪਏ।
ਕੋਈ ਸੀਸੀਟੀਵੀ ਵਗੈਰਾ ਹੈ?
ਮੇਰੇ ਕੋਲ ਸਾਰੀਆਂ ਹੈਗੀਆਂ ਜੀ, ਮੇਰੇ ਕੋਲ ਸਾਰੀਆਂ ਸੀਸੀਟੀਵੀ, ਗੱਡੀ ਦੀ ਡੈਮੇਜ ਹੁੰਦੀ ਦੀ ਸੀ।
ਪਰ ਉਹ ਦੂਜੀ ਧਿਰ ਕਹਿ ਰਹੀ ਹੈ ਵੀ ਗੱਡੀ ਬਾਹਰ ਖੜੀ ਸੀਗੀ, ਸੜਕ ਤੇ ਖੜੀ ਸੀ, ਟਾਇਰ ਬਾਹਰ ਸੀ, ਵੀ ਇਸ ਕਰਕੇ।
ਇਸ ਤਰ੍ਹਾਂ ਕਿੱਦਾਂ ਹੋ ਜਾਏਗਾ? ਆਪਣੇ ਕੋਲ ਫੁਟੇਜ ਪਈ ਸਾਰੇ ਦੇਖ ਲਓ। ਬਾਹਰ ਦੁਨੀਆ ਨਹੀਂ ਗੱਡੀ ਚਲਾਉਂਦੀ ਬਾਹਰ ਖੜੀ ਦੇ ਵਿੱਚ। ਇਹ ਥੋੜਾ ਤੁਸੀਂ ਗੱਡੀ ਦਾ ਹਾਲ ਦੇਖੋ, ਜਿੱਦਾਂ ਬੰਬ ਦਾ ਬਲਾਸਟ ਹੁੰਦਾ।
ਦੋ ਟਾਇਰਾਂ ਤੇ ਉਹਦੀ ਗੱਡੀ ਘੁੰਮੀ ਹੈ। ਮੇਰੀ ਗੱਡੀ ਦਾ ਤੁਸੀਂ ਹਾਲ ਦੇਖੋ ਕੀ ਹੈ। ਇਹਨਾਂ ਨੇ ਸਵੇਰੇ ਸਵੇਰੇ ਆਪਣੀ ਗੱਡੀ ਟਾਇਰ ਪਵਾ ਕੇ ਗੱਡੀ ਵੀ ਗਾਇਬ ਕਰਤੀ। ਹੁਣ ਗੱਡੀ ਨਹੀਂ ਪਤਾ ਇਹਨਾਂ ਦੀ ਕਿੱਥੇ ਹੈ। ਮੇਰੇ ਕੋਲ ਉਹਦੀ ਵੀ ਵੀਡੀਓ ਪਈ ਹੈ ਜਿਹੜੀ ਇਹਨੇ ਗੱਡੀ ਡੈਮੇਜ ਖੜੀ ਹੈ, ਉਹਦੀ ਵੀ ਮੈਂ ਰੱਖੀ ਹੋਈ ਹੈ ਕਿ ਕੱਲ ਨੂੰ ਇਹ ਕੁਝ ਕਹਿਣਗੇ ਗੱਡੀ ਕਿੱਥੇ ਹੋ, ਮੈਂ ਗੱਡੀ ਦਾ ਵੀ ਪੂਰੀ ਡਿਟੇਲ ਲੈ ਕੇ ਆਪਣੇ ਕੋਲ ਰੱਖੀ ਹੋਈ ਹੈ।
ਜਦ ਕਿ ਦਰਖਾਸਤ ਲਗਾਈ ਹੈ।
ਹੁਣ ਕੀ ਮੰਗ ਕੀ ਕਰਦੇ? ਮੈਂ ਕਰ ਰਿਹਾ ਇਹਨਾਂ ਦੇ FIR ਕੀਤੀ ਜਾਵੇ ਜੀ। ਮੇਰੀ ਦਰਖਾਸਤ ਹੈ ਕਿ FIR ਕੀਤੀ ਇਹਨਾਂ ਦੇ FIR। ਮੈਂ ਸਵੇਰ ਦਾ ਧਰਨਾ ਲਾ ਕੇ ਬੈਠਾ ਹੋਇਆ। ਸਾਡੇ ਇੱਥੇ ਜੰਗਲ ਰਾਜ ਹੋ ਗਿਆ ਕਿ ਜਿਹੜਾ ਮਰਜ਼ੀ ਆਊ, ਜਿਹਦੇ ਮਰਜ਼ੀ ਤੇ ਗੱਡੀ ਚੜਾ ਦੇ, ਬਾਅਦ ਕੋਈ ਇੰਸ਼ੋਰੈਂਸ ਲੈ ਲਓ। ਇਹਨਾਂ ਦੀ ਨੱਥ ਪਾਣੀ ਪੈਣੀ ਹੈ ਇਦਾਂ ਦੇ ਬੰਦਿਆਂ ਨੂੰ ਜਿਹੜੇ ਨਸ਼ੇ ਕਰਕੇ ਆਪਣੇ ਹੱਦ ਤੋਂ ਵੱਧ ਗੱਡੀਆਂ ਚਲਾਉਂਦੇ ਆ। ਅੱਜ ਮੇਰੇ ਤੇ ਚੱਲੀ, ਕੱਲ ਨੂੰ ਤੁਹਾਡੇ ਪਰਿਵਾਰ ਤੇ ਵੀ ਚੱਲੂ, ਤੁਹਾਡੇ ਵੀ ਚੱਲੂਗੀ। ਇਹਨਾਂ ਨੂੰ ਪਤਾ ਹੈ। ਇਹਦਾ ਮੈਂ ਡਿਮਾਂਡ ਕੀਤੀ ਇਹਨਾਂ ਦੀ FIR ਕੀਤੀ ਜਾਵੇ, ਇਹ FIR ਨਹੀਂ ਕਰਦੇ ਪਏ।
ਲੁਧਿਆਣਾ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਨੇ ਕਿਹਾ ਕਿ ਇਹ ਘਟਨਾ ਹੋਈ ਹੈ। ਉਹਨਾਂ ਕਿਹਾ ਕਿ ਗੱਡੀ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਦੋਵੇਂ ਪਾਰਟੀ ਨੂੰ ਬੁਲਾ ਕੇ ਮਸਲਾ ਹੱਲ ਕੀਤਾ ਜਾਵੇਗਾ। ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਇਨਸਾਫ ਦਿਵਾਇਆ ਜਾਂਦਾ ਹੈ, ਕਿਉਂਕਿ ਕਾਰ ਮਾਲਕ ਦਾ ਕਹਿਣਾ ਕਿ ਉਸ ਦਾ 1.5 ਲੱਖ ਦਾ ਨੁਕਸਾਨ ਹੋਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।